ਲਓ ਜੀ, ਕਚਾਲੂ ਆਜੋ ਜਿਹਨੇ ਖਾਣੇ ਆ, ਹਿਸਾਬ ਦਾ ਹੀ ਬਸ ਠੀਕ ਆ। ਨਾਰਮਲ ਨਾਰਮਲ ਲਾਈਕ ਕਰ ਦੋ ਮੇਰਾ ਵੀਰ। ਓ ਬੱਲੇ, ਆ ਗਿਆ ਮੇਰਾ ਵੀਰ ਬੇਫਵਾ ਚਾਹ ਵਾਲਾ। ਆ ਜਾ, ਹਿਸਾਬ ਨਾਲ, ਹਿਸਾਬ ਨਾਲ, ਮਿਰਚ ਵੀ ਜ਼ਿਆਦੀ ਨਹੀਂ। ਆ ਮੇਰਾ ਵੀਰ ਕਚਾਲੂ ਖਵਾਈਏ, ਕਚਾਲੂ ਖਵਾਈਏ, ਆ ਜਾ। ਲਾਈਵ ਹੋ ਗਏ ਅੱਜ, ਥੋੜਾ ਲੇਟ ਹੋ ਗਈ। ਟਾਈਮ ਦਿੱਤਾ ਸੀਗਾ, ਟਾਈਮ ਨਹੀਂ ਨਹੀਂ, ਟਾਈਮ ਕਿੰਨਾ ਦਿੱਤਾ ਸੀ ਆਪਾਂ?
ਹੋ ਗਏ ਆ। ਆਪਾਂ ਦਿੱਤਾ ਹੈ 1:30।
ਹਾਂ, 1:30 ਵਜੇ ਦਾ ਟਾਈਮ ਦਿੱਤਾ ਸੀ, ਪਰ ਨਹੀਂ ਹੋ ਸਕੇ ਜ਼ਰੂਰੀ ਕਾਰਨਾਂ ਕਰਕੇ ਲਾਈਵ ਹੁਣ ਹੋਏ। ਹਿਸਾਬ ਨਾਲ, ਹਿਸਾਬ ਨਾਲ ਹੀ, ਮਿਰਚਾਂ ਮੁਰਚਾਂ ਜੀਆਂ ਹਿਸਾਬ ਨਾਲ ਹੀ, ਤੇ ਲੇਟ ਹੋ ਗਏ ਆ ਮੇਰਾ ਵੀਰ। ਮੈਂ ਵੀ ਆ ਗਿਆ ਵੀਰੇ, ਆਜੋ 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 ਆਜੋ। ਕਚਾਲੂ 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 ਕਚਾਲੂ। ਆ ਦਾਦੀ ਗਈ ਬੱਸ 'ਚ ਹੱਥ ਲਾਉਂਦੀ। ਕਚਾਲੂ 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 ਕਚਾਲੂ।
ਮੈਂ ਕਿਹਾ ਇੱਥੇ ਨਾ ਇੱਥੇ ਹੋਣੇ ਹੁਣ।
ਲਓ ਜੀ, ਦਾਦੀ ਵੀ ਲੰਘ ਗਈ ਜੇ ਬੱਸ 'ਚ।
ਟੇਸਟ ਕਰਕੇ ਵੇਖ ਲਓ।
ਲਓ ਜੀ,
ਹਾਂ ਹਾਂ,
ਇਹ ਕੀ ਪਾ ਰਹੇ ਨੇ? ਇਹ ਹੈ ਜੀ ਕਚਾਲੂ। ਤੀਆਂ ਵੇਲੇ ਖਾਈਦਾ ਸੀ, ਨਿੱਕੇ ਹੋਈਦਾ ਸੀ, ਪਿੰਡ ਜਾ ਕੇ ਖਾਈਦਾ ਸੀ। ਹੁਣ ਵੇਹਨੇ ਖਾ ਕੇ ਕਿਦਾਂ ਦਾ ਟੇਸਟ ਆ। ਪ੍ਰਭ, ਤੂੰ ਖਾ ਕੇ ਦੱਸੇਂਗੀ? ਲੈ ਮਿਰਚ ਕਿਦਾਂ ਦੱਸ। ਆਲੂ ਦੇ ਬਣਦੇ ਆ ਕੀ? ਮਿਰਚ ਜ਼ਿਆਦੀ ਆ, ਮਿਰਚ ਜ਼ਿਆਦੀ ਘੱਟ ਕਿੱਦਾਂ ਹੁਣ? ਹੁਣ ਨਹੀਂ ਹੋਣੀ ਘੱਟ, ਚੱਲੂਗਾ।
ਦੇ ਦੋ ਕੋਈ ਨਾ।
ਲਓ ਜੀ, ਆਵੇ ਹਰੀਆਂ ਹਰੀਆਂ ਮਿਰਚਾਂ ਉੱਤੇ ਰੱਖੀਆਂ। ਕਚਾਲੂ ਆਈ ਵੀਰੇ, ਕਚਾਲੂ ਕਚਾਲੂ। ਦਾਦੀ ਜੀ ਪੈਰੀ ਪੈਣਾ, ਭਾਬੀ ਜੀ ਪੈਰੀ ਪੈਣਾ। ਦਾਦੀ ਵੀਰੇ ਬੱਸ ਚ ਹੁਣੇ ਲੰਘ ਗਈ ਹੂ ਤੇ ਭਾਬੀ ਖਲੋਤੀ ਹੂ, ਤੇ ਬਾਕੀ ਆਪਾਂ ਅੰਸ਼ ਵੀ ਖਲੋਤਾ ਸੀ ਸ਼ੇਰ।
ਜੀਂਦੇ ਰਹੋ ਵੀਰੇ।
ਤੇ ਅੰਸ਼ ਆਇਆ ਅੱਜ ਕਿੱਥੇ? ਨਾਨਕੇ ਜਾ ਰਿਹਾ, ਨਾਨਕੇ।
ਪਿੱਛੇ ਹੋ ਜਾਓ, ਤੁਹਾਡੇ ਰੈੱਡ ਰੈੱਡ ਲੱਗ ਰਿਹਾ ਸੌਸ ਔਰ ਰੈੱਡ ਲੱਗ ਵੀ ਗਈ ਦੂਰੋਂ ਹੀ।
ਲਾ ਲਾ ਦੇ ਮੇਰਾ ਵੀਰ, ਪਾ ਦੇ। ਇਧਰ ਆ ਜਾ ਬੇਟਾ, ਇਧਰ ਆ ਵੇ, ਆ ਦੇਖ।
ਆਵੇ
ਓ ਅੰਸ਼ਦੀਪ, ਜੇ ਕੀ ਕਰ ਲਿਆ ਈ? ਓ ਮਾਈ ਗॉड, ਇਹ ਨਵਾਬ ਨੇ ਮੇਰੇ ਵੀ ਲੱਗੀ।
ਉਹਨਾਂ ਨੇ ਇੰਜ ਕਰ ਦਿੱਤਾ ਨਾ ਜਦੋਂ ਤੁਸੀਂ।
ਨਹੀਂ, ਮੇਰੇ ਨਹੀਂ ਲੱਗੀ, ਮੈਂ ਬਚ ਗਿਆ।
ਦੋਵਾਂ ਦੀ ਚਿੱਟੀਆਂ ਸ਼ਰਟਾਂ ਖਰਾਬ ਹੋ ਗਈਆਂ।
ਚੱਲ ਹੁਣ ਮੇਰਾ ਭਰਾ ਹੁਣ ਕੀ ਡੀਕਦਾ?
ਆਓ ਸੌਸ।
ਨਹੀਂ, ਵੀਰ ਕੋ ਡੀਕਣ ਦਿਆ ਲੱਗਦਾ। ਬਿਰਤੀ ਇਹਦੀ ਹੋਰ ਕਿਤੇ ਲੱਗੀ ਲੱਗਦਾ ਵੀਰ ਦੀ, ਹਨਾ? ਲਓ ਜੀ, ਕਚਾਲੂ ਖਾਓ ਕਚਾਲੂ। ਆ ਜਾਓ ਜੇਕਰ ਕਿਸੇ ਨੇ ਕਚਾਲੂ ਖਾਣੇ ਆ ਜੀ। ਠੰਡਾ ਠੰਡਾ ਮੌਸਮ ਵੇਖੋ ਕਿਵੇਂ ਪੱਤੇ ਹਿਲਾਉਂਦਾ ਹੈ। ਕਿਆ ਬਾਤ ਹੈ, ਬੱਦਲ। ਬਾਕੀ ਦੱਸੋ ਜਿੱਥੇ ਇੱਥੇ ਮੀਂਹ ਪੈ ਰਿਹਾ, ਮੀਂਹ ਕਿੱਥੇ ਕਿੱਥੇ ਪੈ ਰਿਹਾ? ਗੁਰਦੀਪ ਕੌਰ ਜੀ, thank you ਵਿਖਾਉਣ ਲਈ, ਮੈਂ ਫਸਟ ਟਾਈਮ ਵੇਖੇ ਆ। ਓਕੇ, ਲਓ ਜੀ ਕਚਾਲੂ।
ਮੈਂ ਵੀ ਫਸਟ ਟਾਈਮ ਖਾ ਲਈ।
ਹਾਂ, ਖਾਓ ਖਾਓ ਕਚਾਲੂ ਖਾਓ ਜੀ। ਆਓ ਜੀ, ਜਿਨ੍ਹਾਂ ਨੇ ਨਹੀਂ ਖਾਦੇ, ਜੀ ਆਇਆਂ ਨੂੰ, ਮੋਸਟ welcome.
ਘਰੇ ਵੀ ਬਣ ਜਾਂਦੇ ਹੁੰਦੇ ਬਹੁਤ ਵਧੀਆ।
ਜੇਕਰ ਕੋਈ ਲਾਗੇ ਪੱਟੀ ਸ਼ਹਿਰ ਦਾ ਹੈਗਾ ਵਾ, ਦੱਸ ਦਿਓ, ਅਸੀਂ ਲੈ ਆਉਂਦੇ ਆ। ਲਓ ਜੀ, ਇੱਕ ਇੱਕ ਫੜ ਲਓ ਤੇ ਖਾਓ ਕਚਾਲੂ। ਲਓ ਜੀ, ਅੰਸ਼ੂ ਵੀ ਲੱਗ ਗਿਆ ਜੀ ਕਚਾਲੂਆਂ ਦੇ। ਆਇਓ ਜੇ ਕਿਸੇ ਨੇ ਖਾਣੇ ਆ ਤੇ। ਰੀਕਾਊਂਟਿੰਗ ਕਿਉਂ ਹੋ ਰਹੀ ਆ?
ਰੇਂਜ।
ਰੇਂਜ ਪ੍ਰੋਬਲਮ।
ਨਹੀਂ ਯਾਰ, ਇਦਾਂ ਨਾ ਕਰ, ਜੇ ਤਰਨ ਤਾਰਨ ਦਾ ਤੇ ਫਿਰ ਤੂੰ ਦੱਸ ਯਾਰ, ਅਸੀਂ ਰਾਹ 'ਚ ਤੈਨੂੰ ਮਿਲ ਕੇ ਆਉਂਦੇ। ਤੂੰ ਸੰਗਰੂਰ ਦਾ ਦੱਸਿਆ ਯਾਰ।
ਕੌਣ?
ਮੇਰਾ ਵੀਰ ਬੇਵਫਾ ਚਾਹ ਵਾਲਾ।
ਤਰਨ ਤਾਰਨ।
ਹੂੰ। ਤਰਨ ਤਾਰਨ।
ਵੀਰਾਂ ਦਾ ਮੈਂ ਤਰਨ ਤਾਰਨ ਆ। ਅਸੀਂ ਹੁਣੇ ਗੱਡੀ ਮੋੜ ਲੈਣੇ, ਗੱਡੀ ਆ ਲੱਗੀ ਆ।
ਦੱਸੋ ਕਿੱਥੇ ਜਾਣਾ?
ਚੱਲ ਗਏ ਤਰਨ ਤਾਰਨ ਵਾਪਸ।
ਮਿਰਚਾਂ ਨਾ ਬੇਟਾ ਰੈੱਡ ਵਾਲੀ।
ਖਾਈ ਜਾ, ਖਾਈ ਜਾ, ਮਿਰਚ ਲੱਗੀ।
ਮੈਨੂੰ ਨਹੀਂ ਲੱਗਿਆ।
ਪੱਟੀ ਕਿਹੜੀ ਜਗ੍ਹਾ? ਪੱਟੀ ਖਾਸ ਬੱਸ ਸਟੈਂਡ ਦੇ ਲਾਗੇ।
ਹੂੰ।
ਅਸੀਂ ਵੀ ਘਰੇ ਬਣਾ ਲੈਂਦੇ ਹਾਂ।
ਕੱਲ ਹੋਮਮੇਡ ਬਣਾ ਕੇ ਖਾਵਾਂਗੇ।
ਕਈ ਬਣਾ ਲੈਂਦੇ ਆ ਨਾ।
ਅਸੀਂ ਬਣਾ ਲੈਂਦੇ।
ਪਹਿਲਾਂ ਤਾਂ ਕਦੇ ਬਣਾਈ ਨਹੀਂ।
ਇੱਥੇ ਨੀ ਨਾ ਬਣਾਉਂਦੇ।
ਓਕੇ, ਵੀਰਾਂ ਦਾ ਪੱਟੀ ਤੋਂ। ਪੱਟੀ ਤੋਂ ਕਿੱਥੋਂ ਵੀਰੇ? ਪੱਟੀ ਤੋਂ ਕਿੱਥੋਂ?
ਲੈਣਾ ਵਾ? ਚਲੋ।
ਮਿੱਠਾ ਹੈਗਾ।
ਪੈਸੇ ਪੇ ਕਰੂਗਾ ਵੀਰ ਬੇਵਫਾ ਚਾਹ ਵਾਲਾ।
ਹਾਂ।
ਪਾਰਟੀ ਬੇਵਫਾ ਚਾਹ ਵਾਲੇ ਵੀਰ ਵੱਲੋਂ। ਬੇਵਫਾ ਚਾਹ ਵਾਲੇ ਵੀਰ ਵੱਲੋਂ ਪੈਸੇ ਪੇ ਕਰਨੇ ਪੈਣਗੇ। ਲਓ ਜੀ, ਬੇਵਫਾ ਚਾਹ ਵਾਲੇ ਵੀਰ, ਪੈਸੇ ਪੇ ਕਰਨ ਲੱਗਾ ਤੇਰੇ ਵੱਲੋਂ।
ਚਲੋ।
ਓਕੇ, ਡਿਊਟੀ ਫੌਜ ਚ ਆ ਵੀਰ ਦੀ। ਲੈ ਵੀਰ, ਤੇਰੇ ਸ਼ਹਿਰ ਆਏ ਆ। ਆ ਲਿਆ ਵੀਰ।
ਆ ਗਿਆ ਫਰੈਸ਼ ਉਹ।
ਮਿਰਚੀ।